ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਜੋ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤਾ ਲੋਕਾਂ ਵਾਸਤੇ, ਜਿਹੜੀ ਸੜਕ ਸੁਰੱਖਿਆ ਫੋਰਸ ਆ, ਉਹਦੇ ਤੇ ਅਸੀਂ ਅੱਜ ਵੀਡੀਓ ਪਾਉਣ ਜਾ ਰਹੇ ਹਾਂ ਵੀ ਸੜਕ ਸੁਰੱਖਿਆ ਫੋਰਸ ਲੋਕਾਂ ਵਾਸਤੇ ਦਿੱਤੀ ਮਾਨਯੋਗ ਮੁੱਖ ਮੰਤਰੀ ਨੇ, ਨਵੀਆਂ ਗੱਡੀਆਂ ਤੇ ਨਵੀਂ ਫੋਰਸ। ਵੇਖੋ, ਇਹੋ ਜਿਹੀਆਂ ਗੱਡੀਆਂ ਮੈਨੂੰ ਲੱਗਦਾ ਵੀ ਕਿਸੇ ਵੀ ਰਾਜ ਕੋਲੇ ਨਹੀਂ, ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਦੀ ਹਿਫਾਜ਼ਤ ਵਾਸਤੇ ਕਿੰਨਾ ਮਹਾਨ ਕੰਮ ਕੀਤਾ ਹੈ। ਜਿਹੜੇ ਉਹਦੀ ਨਿੰਦਿਆ ਕਰਦੇ ਆ, ਅਸੀਂ ਇਹ ਵੀ ਦੱਸਣਾ ਚਾਹੁੰਦੇ ਵੀ ਇਹੋ ਜਿਹੇ ਕੰਮ ਵੀ ਲੋਕਾਂ ਨੂੰ ਧਿਆਨ ਦਵਾ ਦਿਆ ਕਰੋ ਵੀ ਆਹ ਜਿਹੜਾ ਕੰਮ ਕੀਤਾ ਮਹਾਨ ਕੰਮ ਕੀਤਾ ਹੈ। ਤਾਂ ਇਹ ਜਿਹੜੀ ਫੋਰਸ ਹੈ, ਪਹਿਲਾਂ ਤਾਂ ਵੇਖੋ ਕਿੰਨੇ ਫੋਰਸ ਰੱਖੀ ਉਹਨੇ, ਨਵੀਂ ਰੱਖੀ ਸਾਰੀ, ਇਹ ਨਹੀਂ ਵੀ ਪੁਰਾਣੀ ਫੋਰਸ ਲਾਈ ਹੈ, ਨਵੀਂ ਫੋਰਸ ਰੱਖੀ ਤੇ ਨਵੀਆਂ ਉਹਨਾਂ ਨੂੰ ਗੱਡੀਆਂ ਦਿੱਤੀਆਂ। ਨਵੀਆਂ ਗੱਡੀਆਂ ਲੋਕਾਂ ਦੀ ਸਹੂਲਤ ਵਾਸਤੇ ਵੀ ਜਲਦੀ ਤੋਂ ਜਲਦੀ ਗੱਡੀ ਉੱਥੇ ਪਹੁੰਚ ਜਾਂਦੀ ਹੈ ਤੇ ਮੁੜ ਕੇ ਜਲਦੀ ਤੋਂ ਜਲਦੀ ਜੋ ਕੋਈ ਦੁਰਘਟਨਾ ਹੁੰਦੀ ਹੈ ਤਾਂ ਉਸ ਮਰੀਜ਼ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਕਿੱਡੀ ਵਧੀਆ ਸੁੱਭ ਸਹੂਲਤ ਹੈ। ਮੰਨ ਕੇ ਚੱਲੋ ਅਸੀਂ ਤਾਂ ਹਜੇ ਉੱਥੇ ਪਹੁੰਚਦੇ ਨਹੀਂ ਕਈ ਵਾਰੀ, ਤੇ ਸੜਕ ਸੁਰੱਖਿਆ ਫੋਰਸ ਪਹਿਲਾਂ ਪਹੁੰਚ ਜਾਂਦੀ ਹੈ, ਕਿਉਂਕਿ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਉਹ ਗੱਡੀਆਂ ਖੜੀਆਂ ਹੁੰਦੀਆਂ। ਕਿੰਨਾ ਮਹਾਨ ਫੈਸਲਾ ਲਿਆ। ਤਾਂ ਇਹ ਵਾਅਦਾ ਤਾਂ ਉਹਨਾਂ ਨੇ ਕੀਤਾ ਵੀ ਨਹੀਂ ਸੀ, ਇਹ ਵਾਅਦਾ ਮਤਲਬ ਵੀ ਕੀਤਾ ਵੀ ਨਹੀਂ ਸੀ, ਤੇ ਇਸ ਐਡਾ ਵਧੀਆ ਕੰਮ ਕਰਿਆ ਮਾਨਯੋਗ ਮੁੱਖ ਮੰਤਰੀ ਨੇ। ਜਾਣੀ ਕਿ ਸੜਕ ਸੁਰੱਖਿਆ ਫੋਰਸ ਐਡਾ ਵਧੀਆ ਕੰਮ ਲੋਕਾਂ ਵਾਸਤੇ ਕੀਤਾ ਹੈ, ਨਵੀਆਂ ਗੱਡੀਆਂ, ਨਵੀਂ ਫੋਰਸ, ਤੇ ਕਿੰਨਾ ਮਹਾਨ ਕੰਮ ਕੀਤਾ ਮੁੱਖ ਮੰਤਰੀ ਸਾਹਿਬ ਨੇ। ਤਾਂ ਇਹੋ ਜਿਹੇ ਕੰਮ ਸਾਨੂੰ ਯਾਦ ਰੱਖਣੇ ਚਾਹੀਦੇ ਆ। ਹੌਲੀ ਹੌਲੀ ਸਾਡਾ ਪੰਜਾਬ ਬਦਲੂਗਾ। ਜੇ ਆਪਾਂ ਸੋਚਾਂਗੇ ਵੀ ਇੱਕ ਵਾਰੀ ਪੰਜਾਬ ਨੂੰ ਕੋਈ ਸਿਉਣੇ ਦੀ ਚਿੜੀ ਬਣਾ ਦੂਗਾ, ਨਹੀਂ, ਜੇ ਅਸੀਂ ਸਹਿਯੋਗ ਦੇਵਾਂਗੇ, ਇਹੋ ਜਿਹੇ ਕੰਮਾਂ ਦਾ ਸਹਿਯੋਗ ਦੇਵਾਂਗੇ। ਤੇ ਅਸੀਂ ਅੱਜ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਦੋਂ ਵੀ ਕਿਤੇ ਉਹ ਗੱਡੀਆਂ ਜਾਂਦੀ ਹੈ ਤਾਂ ਉਹਨੂੰ ਰਸਤਾ ਜ਼ਰੂਰ ਦੇਣਾ ਚਾਹੀਦਾ। ਮੰਨ ਕੇ ਚੱਲੋ ਜਦੋਂ ਸੜਕ ਸੁਰੱਖਿਆ ਫੋਰਸ ਕਿਤੇ ਦੁਰਘਟਨਾ ਹੁੰਦੀ ਜਾਂਦੀ ਹੈ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਗੱਡੀ ਕਿਤੇ ਦੁਰਘਟਨਾ ਨੂੰ ਨਜਿੱਠਣ ਵਾਸਤੇ ਜਾ ਰਹੀ ਹੈ ਜਾਂ ਐਕਸੀਡੈਂਟ ਹੋ ਗਿਆ ਉੱਥੇ ਜਾ ਰਹੀ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਵੀ ਉਹਨੂੰ ਗੱਡੀ ਨੂੰ ਰਸਤਾ ਦੇਣਾ ਦਵਾ ਦਵ। ਉਸ ਗੱਡੀ ਨੂੰ ਜੇ ਆਪਾਂ ਰਸਤਾ ਦੇਵਾਂਗੇ, ਜਲਦੀ ਉੱਥੇ ਗੱਡੀ ਪਹੁੰਚੂਗੀ, ਜਿਹੜੀ ਵੀ ਕੋਈ ਦੁਰਘਟਨਾ ਹੋਈ, ਐਕਸੀਡੈਂਟ ਹੋਇਆ, ਉਸ ਮਰੀਜ਼ ਨੂੰ ਚੱਕੂਗੀ, ਹਸਪਤਾਲ ਦੇ ਵਿੱਚ ਪਹੁੰਚਾਊਗੀ। ਕੁਛ ਸਾਡੇ ਵੀ ਫਰਜ਼ ਹੈ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਚਲੋ ਸੜਕਾਂ ਹੀ ਅਲੱਗ ਹੈ, ਚਲੋ ਸਾਡੇ ਹਜੇ ਇਹ ਚੀਜ਼ਾਂ ਨਹੀਂ, ਪਰ ਸਾਡਾ ਵੀ ਫਰਜ਼ ਬਣਦਾ ਵੀ ਜਦੋਂ ਉਹ ਗੱਡੀ ਜਾਵੇ, ਜੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਹਿਫਾਜ਼ਤ ਵਾਸਤੇ, ਸਾਡੇ ਭਲੇ ਵਾਸਤੇ ਉਹ ਗੱਡੀ ਦਿੱਤੀ ਹੈ, ਤਾਂ ਅਸੀਂ ਤਾਂ ਥੋੜਾ ਜਿਹਾ ਜਦੋਂ ਗੱਡੀ ਉਹ ਜਾਂਦੀ ਰਸਤਾ ਹੀ ਦੇਣਾ ਹੈ। ਮੰਨ ਕੇ ਚਲੋ ਜਦੋਂ ਹੂਟਰ ਵੱਜਦਾ ਹੈ ਤਾਂ ਉਸ ਗੱਡੀ ਨੂੰ ਰਸਤਾ ਦੇਣਾ ਸਾਡਾ ਫਰਜ਼ ਬਣਦਾ ਵੀ ਜਲਦੀ ਤੋਂ ਜਲਦੀ ਉਹ ਗੱਡੀ ਉੱਥੇ ਪਹੁੰਚ ਜੇ ਤੇ ਮਰੀਜ਼ ਨੂੰ ਦਵਾ ਦਵ ਚੱਕ ਕੇ ਤੇ ਹਸਪਤਾਲ ਦੇ ਵਿੱਚ ਪਹੁੰਚਾਵੇ ਤੇ ਉਹਦੀ ਜਾਨ ਬਚ ਜਾਵੇ। ਬਹੁਤ ਮਹਾਨ ਕੰਮ ਕੀਤਾ ਹੈ ਸਾਡੇ ਮੁੱਖ ਮੰਤਰੀ ਪੰਜਾਬ ਨੇ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਮੇਂ ਦੀ ਲੋੜ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।